कारू कुमार।
तो क्या हुआ सर ये मामला?
हम सब तो काम पे थे सर, घर में लड़का हुआ नहीं हुआ नहीं पता हमको सर। यहाँ पे हमको फ़ोन करने के बाद पता लगा कि इसका मम्मी डेथ कर गया जी। यही सब पता है, बाकी और कुछ नहीं।
किसने किया?
इसका छोटा भाई है जी।
उसने क्यों मारा अपने
ये पता नहीं है सर।
तो नशा नशा करता है?
ये नहीं, 2-3 दिन से उसका दिमाग थोड़ा सा हटा हुआ लगता सर। बस।
काम क्या करता है वो?
वो कुछ नहीं करता जी।
तो ये बड़ा भाई क्या करता
ये बड़ा भाई पत्थर का काम करता है।
है?
हाँ जी।
ਤੇ ਹੁਣ ਕਿੱਥੇ ਆ ਭਰਾ ਹੁਣ?
ये छोटा भरा गया।
ਉਹ ਕਿੱਥੇ ਆ?
ਹੁਣ तो गया, पुलिस वाले लेके गए उन्हें।
ਉਸ ਲੈ ਗਈ?
हाँ जी।
ਤੇ ਨਸ਼ਾ ਨੁਸ਼ਾ ਨਹੀਂ ਕਰਦਾ ਸੀ ਉਹ?
ਨਹੀਂ, ਨਸ਼ਾ ਨਹੀਂ ਕਰਦਾ ਸੀਗਾ।
ਕਿੰਨੇ ਜਣੇ ਪਰਿਵਾਰ ਚ ਇਹਨਾਂ ਦੇ?
ਇਹਨੇ ਇਹਦਾ ਪਰਿਵਾਰ 'ਚ ਦੋ ਤੇ ਦੋ ਤਿੰਨ, ਇਹਦਾ ਛੋਟੀ ਕੁੜੀ ਹੈ ਤੇ ਚਾਰ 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 ਹੈਗੇ ਜੀ।
ਘਰੇ ਕੌਣ ਸੀ ਉਦੋਂ?
ਇਹਦੇ ਘਰ ਵਾਲੀ ਸੀਗਾ ਜੀ।
ਜਦੋਂ ਮਾਰਿਆ?
ਇਹਦਾ ਘਰ ਵਾਲੀ ਸੀਗਾ।
ਘਰੇ ਵੀ ਸੀ ਉਦੋਂ?
ਹਾਂਜੀ।
ਹੋਇਆ ਕੀ ਸਰ, ਘਟਨਾ ਬਣੀ?
ਇਹ ਜੀ ਪ੍ਰਵਾਸੀ ਸੀਗੇ, ਭੋਲੂ ਵਾਲਾ ਰੋਡ ਤੇ ਇੱਥੇ ਜਿਹੜੇ ਹੈਗੇ ਆ ਇਹ ਰਹਿੰਦੇ ਸੀਗੇ। 45 ਕੁ ਸਾਲ ਇਹਨਾਂ ਦੀ ਉਮਰ ਸੀ। ਇਹਨਾਂ ਦੇ ਜਿਹੜੇ ਹਸਬੈਂਡ ਦੀ ਪਹਿਲਾਂ ਡੈਥ ਹੋ ਚੁੱਕੀ ਆ। ਇਹਨਾਂ ਦੇ ਦੋ ਲੜਕੇ ਸੀ। ਵੱਡਾ ਲੜਕਾ ਕੰਮ ਤੇ ਗਿਆ ਹੋਇਆ ਸੀਗਾ ਕੋਟਕਪੂਰਾ, ਛੋਟਾ ਲੜਕਾ ਇੱਥੇ ਘਰ ਸੀਗਾ, ਨੂੰਹ ਸੀ ਤੇ ਇਹਨਾਂ ਦੀ ਪੋਤਰੀ ਸੀ ਘਰ ਦੇ ਵਿੱਚ। ਤਾਂ ਜਿਹੜਾ ਪਤਾ ਲੱਗਿਆ, ਥੋੜਾ ਦਿਮਾਗੀ ਤੌਰ ਤੇ ਠੀਕ ਨਹੀਂ ਸੀਗਾ ਇਹ, ਤੇ ਇਹਨੇ ਜਿਹੜੀਆਂ ਨਲਕੇ ਦੀਆਂ ਹੱਥੀਆਂ ਮਾਰ-ਮਾਰ ਆਪਣੀ ਮੰਮੀ ਸੁਨੀਤਾ ਦੇਵੀ, ਜਿਨ੍ਹਾਂ ਦੀ 45 ਕੁ ਸਾਲ ਉਮਰ ਸੀ, ਉਹਨਾਂ ਦਾ ਕਤਲ ਕਰਤਾ ਜੀ।
ਸਰ, ਉਹ ਵਿਅਕਤੀ ਫਰਾਰ ਆ ਜਿਹਨੇ?
ਹਾਂਜੀ, ਉਹ ਬਸ ਡਿਟੇਨ ਕਰਨ ਫੜ ਲਾਂਗੇ ਜੀ ਅਸੀਂ।
ਕਾਰਨ ਕੀ ਲੱਗਿਆ? ਦਿਮਾਗੀ ਤੋਂ ਪਰੇਸ਼ਾਨ ਸੀ, ਕਦੋਂ ਤੋਂ ਪਰੇਸ਼ਾਨ ਰਹਿੰਦਾ ਸੀ?
ਉਹ ਪਹਿਲਾਂ ਦਵਾਈ ਵਗੈਰਾ ਕਹਿੰਦੇ ਚੱਲਦੀ ਸੀਗੀ, ਵਿੱਚੋਂ ਠੀਕ ਹੋ ਗਿਆ ਸੀਗਾ, ਹੁਣ ਫਿਰ ਕੋਈ ਪ੍ਰੋਬਲਮ ਹੋ ਗਈ ਜੀ।
ਤੇ ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਇਹਦਾ ਬ੍ਰਦਰ ਹੈ, ਇਹਦੀ ਭਰਜਾਈ ਆ ਬੈਠੇ ਹੋਏ ਸਾਹਮਣੇ, ਛੋਟੀ ਜਿਹੀ ਬੱਚੀ ਆ। ਡੈਡੀ ਇਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ।
ਤੇ ਸਰ, ਹੁਣ ਫਰਦਰ ਕਾਰਵਾਈ ਕੀਤੀ ਹੈ?
ਬਸ ਇਹ ਜਿਹੜਾ ਮਰਡਰ ਦਾ ਕੇਸ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਵਾਂਗੇ।